ਮਜ਼ਦੂਰਾਂ ਦੇ ਬੱਚੇ ਤੇ ਪ੍ਰਸ਼ਾਸਨ ਨੇ ਭਿਖਾਰੀ ਸਮਝ ਕੇ ਉਹਨਾਂ ਨੂੰ ਚੁੱਕ ਲਿਆ। ਫਿਲਹਾਲ ਇਹ ਪੂਰਾ ਮਾਮਲਾ amritsar ਸ਼ਹਿਰ ਦਾ ਹੈ, ਜਿੱਥੇ ਅ, ਭਿਖਾਰੀਆਂ ਨੂੰ ਲੈ ਕੇ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ। ਡੀਐਨਏ ਟੈਸਟ ਜਿਹੜੇ ਨੇ ਇਹਨਾਂ ਭਿਖਾਰੀਆਂ ਦੇ ਹੋ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਵੀ ਅ, ਜਿਹੜੀ ਕਾਰਵਾਈ ਜਿਹੜੀ ਸੀ ਉਹ ਕੀਤੀ ਗਈ ਸੀ ਗੋਲਡਨ ਗੇਟ ਤੇ, ਔਰ ਹੁਣ ਜਿਹੜੀਆਂ ਨੇ ਵੱਡੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ amritsar ਤੋਂ, ਜਿੱਥੇ ਅ, ਮਜ਼ਦੂਰਾਂ ਦੇ ਬੱਚਿਆਂ ਨੂੰ ਭਿਖਾਰੀਆਂ ਸਮਝ ਕੇ ਉਹਨਾਂ ਨੂੰ ਪੁਲਿਸ ਅ, ਪ੍ਰਸ਼ਾਸਨ ਆਪਣੇ ਨਾਲ ਲੈ ਜਾਂਦਾ ਹੈ ਔਰ ਉਹਨਾਂ ਨੂੰ ਅ, ਜੋ ਪਿੰਗਲਵਾੜੇ ਦੇ ਵਿੱਚ ਦੇ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ ਹੈ। ਜੋ ਉਹਨਾਂ ਦੇ ਘਰ ਦੇ ਸੀ ਉਹ ਆਪਣੇ ਬੱਚੇ ਲੱਭਦੇ ਰਹਿ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਪਿੰਗਲਵਾੜੇ 'ਚ ਦੇ ਦਿੱਤੇ ਗਏ ਨੇ, ਜਿਸ ਤੋਂ ਬਾਅਦ ਅ, ਪੂਰੀ ਤਹਿਕੀਕਾਤ ਕਰਨ ਤੋਂ ਬਾਅਦ ਇਹਨਾਂ ਬ- ਦੋਹਾਂ ਬੱਚਿਆਂ ਨੂੰ ਉਹਨਾਂ ਦੇ ਘਰਦਿਆਂ ਨੂੰ ਹਵਾਲੇ ਕਰ ਦਿੱਤਾ ਗਿਆ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਇੱਕ ਦੀ ਉਮਰ ਦਸ ਸਾਲ ਔਰ ਦੂਸਰੇ ਦੀ ਸੱਤ ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਹਾਲਾਂਕਿ ਬੱਚਿਆਂ ਅ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆਈ ਹੈ ਕਿ ਬੱਚਿਆਂ ਨੇ ਇਹ ਗੱਲ ਕਹੀ ਸੀ ਕਿ ਅ, ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਅੰਦਰ ਲੰਗਰ ਖਾਣ ਲਈ ਗਏ ਹੋਏ ਨੇ, ਪਰ ਕਿਸੇ ਨੇ ਵੀ ਉਹਨਾਂ ਦੀ ਗੱਲ ਨੂੰ ਨਹੀਂ ਸੁਣਿਆ ਤੇ ਨਾਲੋਂ ਨਾਲ ਅ, ਉਹਨਾਂ ਦੇ ਅ, ਜਿਹੜੇ ਅ, ਬੱਚੇ ਨੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਚਲੇ ਜਾਂਦੇ ਨੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਪਿੰਗਲਵਾੜੇ 'ਚ ਸੌਂਪ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਬੱਚੇ ਵੀ ਕਾਫੀ ਪਰੇਸ਼ਾਨ ਨਜ਼ਰ ਆਏ ਨੇ। ਹਾਲਾਂਕਿ ਪਿੰਗਲਵਾੜੇ ਦੇ ਵਿੱਚ ਜੋ ਸੀਨੀਅਰ ਜਿਹੜੇ ਲੋਕ ਸੀ ਉਹਨਾਂ ਵੱਲੋਂ ਪੁੱਛ ਪੜਤਾਲ ਕੀਤੀ ਗਈ, ਬੱਚਿਆਂ ਨਾਲ ਗੱਲਬਾਤ ਕੀਤੀ ਗਈ ਔਰ ਬੱਚੇ ਬਾਰ-ਬਾਰ ਇਹੀ ਕਹਿੰਦੇ ਨਜ਼ਰ ਆਏ ਕਿ ਉਹਨਾਂ ਦੇ।